ਕੈਨੇਡਾ ਵਿੱਚ ਡਾਕੇ ਮਾਰਨ ਅਤੇ ਫਰਾਡ ਦੇ ਮਾਮਲਿਆਂ ਤਹਿਤ 5 ਭਾਰਤੀਆਂ ਦੀ ਗ੍ਰਿਫਤਾਰੀ ਨਾਲ ਸੰਬੰਧਿਤ ਹੈ। ਜੀ ਹਾਂ, ਕੈਨੇਡਾ ਦੇ ਲੋਕਾਂ ਤੋਂ 5 ਲੱਖ ਡਾਲਰ ਠੱਗਣ ਵਾਲੇ ਤਿੰਨ ਭਾਰਤੀ ਨੌਜਵਾਨਾਂ ਨੂੰ ਟੋਰਾਂਟੋ ਪੁਲਿਸ ਨੇ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ, ਜਦਕਿ ਭੰਗ ਦੇ ਸਟੋਰ ਤੇ ਡਾਕਾ ਮਾਰਨ ਦੇ ਦੋਸ਼ ਹੇਠ ਸਤਨਾਮ ਸਿੰਘ ਅਤੇ ਗੁਰਕੀਰਤ ਧਾਲੀਵਾਲ ਨੂੰ ਕਾਬੂ ਕੀਤਾ ਗਿਆ ਹੈ। ਟੋਰਾਂਟੋ ਪੁਲਿਸ ਦੀ ਵਿੱਤੀ ਅਪਰਾਧ ਇਕਾਈ ਨੇ ਦੱਸਿਆ ਕਿ 23 ਸਾਲ ਦੇ Jashanbir ਜੱਬਲ, 25 ਸਾਲ ਦੇ ਗੁਰਬੀਰ ਜੱਬਲ ਅਤੇ 23 ਸਾਲ ਦੇ ਆਰਿਅਨ ਗੁਪਤਾ ਨੇ ਕਥਿਤ ਤੌਰ ਤੇ ਪੂਰੇ ਕੈਨੇਡਾ ਵਿੱਚ ਫਰਾਡ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ। ਇਸ ਗਿਰੋਹ ਵੱਲੋਂ ਜਾਅਲੀ ਚੈੱਕ ਬੈਂਕ ਵਿੱਚ ਜਮ੍ਹਾਂ ਕਰਵਾਏ ਜਾਂਦੇ ਅਤੇ ਇਸ ਤੋਂ ਪਹਿਲਾਂ ਕਿ ਫਰਜ਼ੀ ਚੈੱਕ ਬਾਰੇ ਪਤਾ ਲੱਗੇ, ਖਾਤੇ ਵਿੱਚੋਂ ਰਕਮ ਵਾਪਸ ਕਢਵਾਉਣ ਲਈ ਇੱਕ ਮੈਂਬਰ ATM ਤੇ ਹਰ ਵੇਲੇ ਹਾਜ਼ਰ ਰਹਿੰਦਾ। ਪੁਲਿਸ ਮੁਤਾਬਕ ਜਾਅਲੀ ਚੈੱਕਸ ਦੇ ਆਧਾਰ ਤੇ ਲੋਕਾਂ ਦੇ ਖਾਤਿਆਂ ਵਿੱਚੋਂ 5 ਲੱਖ ਡਾਲਰ ਕਢਵਾਏ ਗਏ। ਪ੍ਰੋਜੈਕਟ ਕਾਰਬਨ ਕਾਪੀ ਅਧੀਨ ਫਰਾਡ ਦੇ ਇਹਨਾਂ ਮਾਮਲਿਆਂ ਦੀ ਪੜਤਾਲ ਫਰਵਰੀ 2025 ਵਿੱਚ ਆਰੰਭੀ ਗਈ ਅਤੇ ਦਸੰਬਰ ਵਿੱਚ ਤਲਾਸ਼ੀ ਵਾਰੰਟਾਂ ਦੀ ਤਾਮੀਲ ਕਰਦਿਆਂ ਸ਼ੱਕੀਆਂ ਦੀ ਪੈੜ ਨੱਪੀ ਜਾ ਸਕੀ। ਬਰੈਂਪਟਨ ਦੇ ਇੱਕ ਘਰ ਵਿੱਚ ਮਾਰੇ ਛਾਪੇ ਦੌਰਾਨ 70,000 ਡਾਲਰ ਨਕਦ, ਸੋਨਾ, ਚੈੱਕਸ, ਬੈਂਕ ਦਸਤਾਵੇਜ਼, ਮਹਿੰਗੇ ਕੱਪੜੇ, ਸੈੱਲਫੋਨ ਅਤੇ ਦੋ ਗੱਡੀਆਂ ਬਰਾਮਦ ਕੀਤੀਆਂ ਗਈਆਂ। ਬਰੈਂਪਟਨ ਦੇ Jashanbir ਜੱਬਲ, ਗੁਰਬੀਰ ਜੱਬਲ ਅਤੇ ਆਰਿਅਨ ਗੁਪਤਾ ਵਿਰੁੱਧ 5000 ਡਾਲਰ ਤੋਂ ਵੱਧ ਰਕਮ ਦਾ ਫਰਾਡ ਕਰਨ ਦੇ ਦੋ ਦੋ ਦੋਸ਼ ਆਇਦ ਕੀਤੇ ਗਏ ਨੇ ਅਤੇ ਓਨਟਾਰੀਓ ਕੋਰਟ ਆਫ ਜਸਟਿਸ ਵਿੱਚ ਤਿੰਨਾਂ ਦੀ ਪੇਸ਼ੀ 28 ਜਨਵਰੀ ਨੂੰ ਹੋਵੇਗੀ। ਟੋਰਾਂਟੋ ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਫਰਾਡ ਦੇ ਇਹਨਾਂ ਮਾਮਲਿਆਂ ਬਾਰੇ ਕੋਈ ਜਾਣਕਾਰੀ ਹੋਵੇ ਤਾਂ 416 808 7300 ਤੇ ਸੰਪਰਕ ਕੀਤਾ ਜਾ ਸਕਦਾ ਹੈ। ਦੂਜੇ ਪਾਸੇ ਓਨਟਾਰੀਓ ਦੇ ਸੇਂਟ ਕੈਥਰੀਨਜ਼ ਵਿਖੇ ਭੰਗ ਦਾ ਇੱਕ ਸਟੋਰ ਲੁੱਟਣ ਵਾਲਿਆਂ ਦੀ ਭਾਲ ਕਰ ਰਹੀ ਨਾਇਗਰਾ ਰੀਜਨਲ ਪੁਲਿਸ ਵੱਲੋਂ 31 ਸਾਲ ਦੇ ਸਤਨਾਮ ਸਿੰਘ ਅਤੇ 30 ਸਾਲ ਦੇ ਗੁਰਕੀਰਤ ਧਾਲੀਵਾਲ ਵਿਰੁੱਧ ਬ੍ਰੇਕ ਐਂਡ ਐਂਟਰ, ਅਪਰਾਧ ਰਾਹੀਂ ਹਾਸਲ 5000 ਡਾਲਰ ਤੋਂ ਵੱਧ ਮੁੱਲ ਦੀ ਪ੍ਰਾਪਰਟੀ ਰੱਖਣ ਅਤੇ ਭੇਖ ਬਦਲਣ ਦੇ ਦੋਸ਼ ਆਇਦ ਕੀਤੇ ਗਏ ਨੇ। ਦੋਵੇਂ ਸ਼ੱਕੀ ਬਰੈਂਪਟਨ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ, ਜਿਨ੍ਹਾਂ ਕੋਲੋਂ 40,000 ਡਾਲਰ ਤੋਂ ਵੱਧ ਮੁੱਲ ਦੇ ਵੇਪਰ ਪ੍ਰੋਡਕਟ ਬਰਾਮਦ ਕੀਤੇ ਗਏ। ਦੱਸ ਦਈਏ ਕਿ ਨਾਇਗਰਾ ਰੀਜਨਲ ਪੁਲਿਸ ਦੀ ਕਾਰਵਾਈ ਬੀਤੀ 15 ਨਵੰਬਰ ਨੂੰ ਸਵੇਰੇ ਤਕਰੀਬਨ 4:30 ਵਜੇ ਹੋਈ ਲੁੱਟ ਦੀ ਵਾਰਦਾਤ ਨਾਲ ਸੰਬੰਧਿਤ ਹੈ, ਜਦੋਂ ਲੇਕ ਸਟਰੀਟ ਦੇ ਵੇਪ ਸਟੋਰ ਤੇ ਡਾਕਾ ਵੱਜਾ। ਵਾਟਰਲੂ ਰੀਜਨਲ ਪੁਲਿਸ ਵੱਲੋਂ ਵੀ ਪੜਤਾਲ ਵਿੱਚ ਸਹਿਯੋਗ ਦਿੱਤਾ ਗਿਆ ਅਤੇ ਬਰੈਂਪਟਨ ਵਿਖੇ ਵੀ ਇੱਕ ਸਟੋਰ ਲੁੱਟਣ ਦੀ ਵਾਰਦਾਤ ਸਾਹਮਣੇ ਆਈ। ਅਦਾਲਤ ਵਿੱਚ ਪੇਸ਼ੀ ਤੱਕ ਦੋਹਾਂ ਨੂੰ ਜੇਲ੍ਹ ਵਿੱਚ ਰੱਖਿਆ ਗਿਆ ਹੈ ਅਤੇ ਜਾਂਚਕਰਤਾਵਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਮਾਮਲੇ ਨਾਲ ਸੰਬੰਧਿਤ ਜਾਣਕਾਰੀ ਹੋਵੇ ਤਾਂ ਨਾਇਗਰਾ ਰੀਜਨਲ ਪੁਲਿਸ ਨਾਲ 905 688 4111 ਆਪਸ਼ਨ ਐਕਸਟੈਂਸ਼ਨ 1009 009 ਤੇ ਕਾਲ ਕੀਤੀ ਜਾ ਸਕਦੀ ਹੈ। Bureau report, Hamdard TV.